मान okay, योग सीएम साब वो जी टॉलरेंस पॉलिसी अडोप्ट की हुई है पंजाब स्पैशली अगेंस्ट ड्रग्स एंड ऑर्गनाइज क्राइम उच्च कमिश्नर पुलिस अमृतसर बड़ी एक बड़ी सक्सैस होर मिली है एक आर्म्स नारको हवाला नैटवर्क बस्ट किया गया ਔਰ ਇਹਦੇ ਚ ਪੰਜ ਬੰਦੇ ਗ੍ਰਿਫਤਾਰ ਕੀਤੇ ਗਏ ਨੇ ਇਹਦੇ ਸਭ ਤੋਂ ਪਹਿਲਾਂ ਜਿਹੜਾ ਅਕਿਊਜ਼ ਰੈਸਟ ਹੋਇਆ ਉਹ ਹੈ ਗੁਰਵਿੰਦਰ ਸਿੰਘ ਜਿਹੜਾ ਕਿ ਛਾਟੇ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ 7 ਮਕਦਮੇ ਪੁਰਾਣੇ ਦਰਜ ਨੇ ਆਮ ਜੈਕਟ ਅਟੈਂਪਟ ਟੂ ਮਰਡਰ ਸਨੈਚਿੰਗ ਹੋਇਆ ਦਾ ਜੋ ਕਿ ਛਾਟਾ ਕੰਬੋਥਾਣਾ ਰੂਰਲ ਦਾ ਸਿਟੀ ਫਰੀਦਕੋਟ ਤੱਕ ਇਹ ਮਕਦਮੇ ਦਰਜ ਹੈ ਇਹ ਇੱਕ ਬੱਤੀਪੁਰ ਦਾ ਪਿਸਤਲ ਤੇ 50 ਗ੍ਰਾਮ ਹੀਰੋਇਨ ਪਹਿਲਾਂ ਬ੍ਰਾਮ ਚਿੱਟੀ ਸਰਦੇ ਸੀਏਏ ਵੰਦੀ ਟੀਮ ਨੇ ਉਸ ਤੋਂ ਬਾਅਦ ਇਹਦੇ ਵਿੱਚ ਇਮੀਡੀਏਟਲੀ ਸਾਡੇ ਕੋਲ ਜਿਹੜਾ ਹਵਾਲਾ ਨੈਟਵਰਕ ਦਾ ਇੱਕ ਮੇਨ ਅਕਿਊਜ਼ ਫੜਿਆ ਜਾਂਦਾ ਜਗਜੀਤ ਸਿੰਘ ਜੋ ਕਿ ਦਿੱਲੀ ਦਾ ਰਹਿਣ ਵਾਲਾ 2014 ਤੱਕ ਅਫਗਾਨਿਸਤਾਨ ਚ ਰਿਹਾ ਸੀ ਜਦੋਂ ਉੱਥੇ ਤਾਲਿਬਾਨ ਨੇ ਟੇਕਓਵਰ ਕਰ ਲਿਆ ਉਸ ਤੋਂ ਬਾਅਦ ਇਮੀਡੀਏਟਲੀ ਦਿੱਲੀ ਸ਼ਿਫਟ ਹੋ ਗਿਆ ਉੱਥੇ ਜਿਹੜਾ afghanistan ਰਹਿਦਾ ਸੀ ਇਹ ਇੱਕ ਦੋਸਤ ਬਣਿਆ ਸੀ ਪਠਾਨ ਕਰਕੇ ਇਹ ਪਠਾਨ ਉਹ ਤੋਂ afghanistan ਤੋਂ ਬਾਅਦ ਪਾਕਿਸਤਾਨ ਸ਼ਿਫਟ ਹੋ ਗਿਆ ਇਹ ਦੋਨੋਂ ਡ్రਾਈ ਫਰੂਟ ਦਾ ਬਿਜ਼ਨਸ ਆਪਣਾ ਲੋਕਾਂ ਨੂੰ ਦਿਖਾਉਣ ਨੂੰ ਕਰ ਰਹੇ ਐ ਤੇ ਵੈਸੇ ਬੇਸਿਕਲੀ ਕੀ ਹੋਇਆ ਕਿ ਪਠਾਨ ਦੇ ਉੱਤੇ ਜਿਹੜੇ ਡਰੱਗਸ ਸਮਗਲਰਸ ਨਾਲ ਲਿੰਕ ਪੈਦਾ ਹੋ ਗਏ ਤੇ ਪਠਾਨ ਦੇ ਥਰੂ ਜਗਜੀਤ ਨੂੰ ਆਪਣੇ ਕੰਟੈਕਟ ਨੂੰ ਇੰਡੀਆ ਦੇ ਵਿੱਚ ਵਰਤਣ ਲੱਗ ਗਿਆ ਫॉर ਹਵਾਲਾ ਟ੍ਰਾਂਸਫਰ ਆਫ ਮਨੀ ਦੋ ਪਾਕਿਸਤਾਨ ਸਮਗਲਰਾਂ ਦਾ ਨਾਮ ਆਇਆ ਇੱਕ ਸ਼ਾ ਹੈਗਾ ਇੱਕ ਸ਼ਹਿਜ਼ਾਦ ਭਟ ਇਹ ਦੋ ਸਮਗਲਰ ਕਾਫੀ ਨਾਰਕੋ ਦੇ ਵਿੱਚ ਨਟੋਰੀਅਸ ਨੇ ਇਹਨਾਂ ਦੇ ਥਰੂ ਜਗਜੀਤ ਸਿੰਘ ਜਿਹੜਾ ਉਹ ਕਲੈਕਟ ਕਰਦੇ ਰਿਹਾ ਪਠਾਨ ਵਾਸਤੇ ਮਨੀ ਹਿੰਦੁਸਤਾਨ ਤੋਂ ਤੇ ਉਸ ਤੋਂ ਬਾਅਦ ਹਵਾਲਾ ਦੇ ਰੂਟਸ ਰਹੀਂ ਦੁਬਈ ਤੇ ਹੋਰ ਜਿਹੜੇ ਕੰਟਰੀਜ਼ ਨੇ ਉਹਨਾਂ ਦੇ ਰਾਹੀਂ ਵਾਪਸ ਪਾਕਿਸਤਾਨ ਪਠਾਨ ਨੂੰ ਭੇਜਦੇ ਰਿਹਾ ਜੋ ਕਿ ਅੱਗੇ ਸਮਗਲਰਸ ਨੂੰ ਦਿੰਦਾ ਰਿਹਾ ਔਰ ਇਸ ਤੋਂ ਬਾਅਦ ਜਿਹੜੇ ਗੁਰਮਿੰਦਰ ਜਿਹੜੀ ਇਹਦੀ ਗੁਰਵਿੰਦਰ ਦੀ ਪੁਛਗਿਚ ਤੋਂ ਬਾਅਦ ਇੱਕ ਅਰਸ਼ਦੀਪ ਜਿਹੜਾ ਹੈਗਾ ਕਰੰਡੇ ਦਾ ਰਹਿਣ ਵਾਲਾ ਅਮਰਸਰ ਰੂਰਲ ਦਾ ਇਹਦੀ ਬਗਰਾਫਤਾਰੀ ਹੋਈ ਹੈ ਇਹਦੇ ਤੋਂ ਦੋ ਪਿਸਟਲ ਤੇ ਇਹਦੇ ਨਾਲ ਦੂਜਾ ਬੰਦਾ ਹੈਗਾ ਕਰਨਜੀਤ ਇਹ ਹੈਗਾ ਕਰੰਡੇ ਦਾ ਇਸ ਤੋਂ ਵੀ ਜਿਹੜੇ ਆ ਦੋ ਪਿਸਟਲ ਫੜੇ ਜਾਂਦੇ ਬੜੇ ਸਫਿਸਟੀਕੇਟਿਡ ਤੇ ਹਰਪਾਲ ਇੱਕ ਹੈਗਾ ਖਾਲੜਾ ਜ਼ਿਲ੍ਹਾ ਤਰਨਤਾਰਨ ਦਾ ਇਹ ਤੋਂ ਡਰੋਨ ਦੀ ਬਰਾਮਦਗੀ ਹੋਈ ਹੈ सो so, टोटल जो आप रिकवरी देखिए पं पिस्टल्स ने एक बत्ती बोरदे दो पीएक्स फाइव ने नाइन एम एम के दो ब्लॉक ने नाइन एम एम के और जो हवाला मनी है छे लख नब्बे हज़ार फड़ी गई है जगजीत सिंह तो एक ड्रोन जरा जिम्मे मैं थोड़ा दस्या हरपाल तो हर सो ये बड़ी अच्छी एक इनवैसिगेन इंटैलीजेंस बेस्ड ओपरेशन किया जिदी सारी सुपरविजन ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਨਾਲ ਹਰਮਿੰਦਰ ਸਾਡੇ ਏਸੀਪੀ ਡਿਟੈਕਟਿਵ ਅਮੋਲਤਦੀਪ ਜੀ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਨੂੰ ਬੜਾ ਅੱਛਾ ਸਾਰੀ ਇਨਵੈਸਟੀਗੇਸ਼ਨ ਨੂੰ ਅੱਗੇ ਲੈ ਕੇ ਗਏ ਐ ਔਰ ਇਹਦੇ ਨਾਲ ਜਿਹੜਾ ਮੇਨ ਗੱਲ ਇਹ ਆਈ ਹੈ ਕਿ ਜਿਹੜੇ ਇਹ ਤਿੰਨ ਬੰਦੇ ਨੇ ਜਿਹੜੇ ਅਰਸ਼ਦੀਪ ਕਰਨਜੀ ਤੇ ਹਰਪਾਲ ਇਹ ਬਾਰਡਰ ਦੇ ਉੱਤੇ ਕਾਫੀ ਸਰਗਰਮ ਨੇ ਜਿਵੇਂ ਗੁਰਵਿੰਦਰ ਨੇ ਇਹਨਾਂ ਨੂੰ ਟੱਚ ਕਰਕੇ ਆਪਣਾ ਸਮਾਨ ਲਵਾਉਣਾ ਸ਼ੁਰੂ ਕਰ ਦਿੱਤਾ ਸਾਰਾ ਦੋਨੇ ਚੀਜ਼ਾਂ ਦੇ ਉੱਤੇ ਕੰਮ ਕਰ ਰਹੇ ਹੈ ਕਨਸਾਈਨਮੈਂਟ ਚੁੱਕਣ ਦਾ ਕਿਉਂਕਿ ਬਾਰਡਰ ਏਰੀਆ ਦੇ ਰਹਿਣ ਵਾਲੇ ਨੇ ਕਰੰਡਾ ਤੇ ਖਲੜਾ ਤਰਨਤਰਨ ਦੇ ਨਾਟ ਓਨਲੀ ਹਿਰੋਇਨ ਬਟ ਜਿਹੜੇ ਸਿਵਿਸਟਿਕੇਟਡ ਵੈਪਨ ਜੇ ਆਪਾਂ ਦੇਖੀਏ ਤਾਂ ਇਹਨਾਂ ਚੋ ਚਾਰ ਜਿਹੜੇ ਵੈਪਨ ਹੈ ਸਾਰੇ ਅਕ੍ਰੋਸ ਦੀ ਬਾਰਡਰ ਪੁਸ਼ਨ ਕੀਤੇ ਗਏ ਹੈ ਡਰੋਨ ਔਰ ਇਹ ਮੰਦੇ ਵੀ ਹੈ ਕਿ ਦੋਨੇ ਪੀਐਕਸ 5 ਤੇ ਜਿਹੜਾ ਗਲੌਕ ਨੇ ਇਹ ਇਹਨਾਂ ਨੂੰ ਭੇਜੇ ਗਏ ਸੀ ਅੱਗੇ ਜੇ ਡਿਲੀਵਰੀ ਵਾਸਤੇ ਇਹਨਾਂ ਨੂੰ ਮੈਸੇਜ ਆਉਣਾ ਸੀ ਪਾਕਿਸਤਾਨ ਬੇਸ ਸਮਗਲਰਸ ਤੋਂ ਉਹ ਅ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਅਕਾ ਚੱਲ ਰਿਹਾ ਸੀ ਆਪਣੇ ਸਾਇੰਟੀਫਿਕਲੀ ਸਾਰੀ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਬਾਰਡਰ ਨਾਲ ਰਿਲੇਟਡ ਹੋਰ ਚੀਜ਼ਾਂ ਵੀ ਬਰਾਮਦ ਹੋਣਗੀਆਂ ਔਰ ਇਸ ਜਿਹੜਾ ਆਪਾਂ ਸਮਝਦੇ ਆ ਕਿ ਸਿੰਡੀਕੇਟ ਹੈਗਾ ਇਹ ਇਸ ਡਰੋਨ ਦੀ ਜਿਹੜੀ ਰਿਕਵਰੀ ਹੋਈ ਹੈ ਉਹ ਵੀ ਬੜਾ ਕਲੀਅਰਲੀ ਸ਼ੋਅ ਕਰਦੀ ਹੈ ਕਿ ਬੰਦੇ ਕਿੰਨੇ ਯੂਜ਼ ਟੂ ਨੇ ਯੂਜੇਜ ਆਫ ਡਰੋਨ ਤੇ ਡਰੋਨ ਦੀ ਰੀਸੀਵਿੰਗ ਦੇ ਵਿੱਚ ਕਾਫੀ ਇਹ ਆਪਣਾ ਮਹਰ ਬਣ ਚੁੱਕੇ ਹੈ ਕਿਉਂਕਿ ਕਾਫੀ ਦਿਨ ਤੋਂ ਇਹ ਕੰਮ ਕਰ ਰੋਜ਼ ਦੀ ਜੜੀ ਬਹੁਤ ਬਤਾਇਆ ਜਾ ਰਿਹਾ ਹੈ ਛੋਟੀ ਇੱਕ ਕਨਸਾਈਨਮੈਂਟ ਆ ਜਾਂਦੀ ਹੈ ਇਹਦੇ ਚ ਜੀ ਪਿਸਟਲ ਵੀ ਆ ਜਾਂਦਾ ਤੇ ਇੱਕ ਅੱਧਾ ਪੈਕੇਟ ਜਿਹੜਾ ਹਿਰੋਇਨ ਦਾ ਵੀ ਆ ਜਾਂਦਾ ਇਹ ਤਾਂ ਇੱਕ ਡਰੋਨ ਫੜਿਆ ਗਿਆ ਨਾ ਪਹਿਲਾਂ ਕਿੰਨੇ ਆਏ ਚਲੇ ਗਏ ਮਤਲਬ ਇਹ ਨਹੀਂ ਆਪਾਂ ਕਹਿ ਸਕਦੇ ਐਸੇ ਡਰੋਨ ਨਾਲ ਸਾਰੀਆਂ ਆਈਆਂ ਇਸ ਇਸ ਵਨ ਰਿਕਵਰੀ ਜਿਹੜੀ ਨਾ ਤਾਂ ਹੋ ਗਈ ਹੈ ਅਲੋਂਗ ਵਿਦ ਦੀ ਅਦਰ ਕਨਸਾਈਨਮੈਂਟ ਗੁਰਵਿੰਦਰ ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੱਤ ਪਰਚੇ ਦਰਜ ਹੈ ਲਗ ਲਗ ਫਰੀਦਕੋਟ ਚਾਟਾ ਕਬੂ ਤਹਾਣੇ ਚ ਅਟੈਂਪਟ ਟੂ ਮਰਡਰ ਹੈ ਸਟ੍ਰੈਚਿੰਗ ਹੈ ਔਰ ਆਰਮਜ਼ ਐਕਟ ਦਾ ਵੀ ਹੈਗਾ ਤੇ ਇਹ ਬੰਦੇ ਕ੍ਰਿਮੀਨਲ ਬੰਦਾ ਤੇ ਇਹਦੇ ਲਿੰਕ ਪਾਕਿਸਤਾਨ ਨਾਲ ਬਣ ਗਏ ਮੀਨ ਇਹਦੇ ਚ ਜਿਹੜਾ ਬੈਕਪੌਂਟ ਉੱਟਦੀ ਹੈ ਜਦੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਉਹ ਹੈਗੀ ਹੈ ਇਹ ਭਵਾਲਾ ਦੇ ਨਾਲ ਜਿਵੇਂ ਜਗਜੀਤ ਸਿੰਘ ਨਾਲ 2% ਕਮਿਸ਼ਨ ਲੈ ਰਿਆ ਸੀ ਹਰੇਕ ਜਦੋਂ ਹਵਾਲਾ ਡੀਲ ਕਰਦਾ 2% ਕਮਿਸ਼ਨ ਇਹਦਾ ਵੀ ਸੀਗਾ

ਇਹ ਸਭ ਦਮ ਗਾਇਰੇ ਵੀ ਅਫਗਾਨਿਸਤਾਨ ਤੋਂ ਲੋਜਿਸਟਿਕਸ ਵੀ ਖਾਇਆ ਸੀ ਕਿ ਕਿ ਉੱਤੇ ਇੱਕ ਕਾਫੀ ਰੱਖੀ ਤੇ ਕੰਮ ਕਰਦਾ ਤੇ ਡਰਾਈ ਫਰੂਟ ਦਾ ਕੰਮ ਕੁੰਜੇ ਆਮ ਕਾਫੀ ਲੋਕ ਰਹਿੰਦੇ ਸੀ ਉਦੋਂ ਵੀ ਅਫਗਾਨਿਸਤਾਨ ਚੋਂ ਤਾਂ ਤਾਲੀਬਾਨ ਦੇ ਟੇਕਓਵਰ ਕਰਨ ਤੋਂ ਬਾਅਦ ਇਹ ਸੋਚਿਆ ਮੈਂ ਆਪਣੇ ਮੁਲਕ ਵਾਪਸ ਚਲ ਜਾ ਤੇ ਪਠਾਨ ਪਾਕਿਸਤਾਨ ਚ ਚਲਾ ਗਿਆ ਇਹ ਜਗਜੀਤ ਸਿੰਘ ਦਿੱਲੀ ਆ ਗਿਆ ਹਣੀ ਸਿੰਘ ਕੋ ਪਰ ਜਿਹੜੇ ਬਈ ਕੋ ਕੰਮ ਕਰਦੇ ਅਫਗਾਨਿਸਤਾਨ ਦੇ ਸਾਡੇ ਇਹ ਨਿਊ ਨਹੀਂ ਸੀ ਜਨਾ ਪਹਿਲਾਂ ਵੀ ਇਹ ਇੰਡੀਅਨ